ਆ ਦੇ ਕੋਈ ਨਹੀਂ ਸੌਦਾ ਕੁਲਦੀਪ। ਆਵੇ ਬਾਈ ਕਾਪੀ। ਉਹ ਸੌਦਾ ਕਰਦੇ ਕੋਈ ਨਹੀਂ, ਲਿਖਿਆ ਹੀ ਗਿਆ ਇੱਕ।
ਕੋਈ ਨਹੀਂ, ਸੌਦਾ ਦਾ ਕਰ। ਕੱਢ ਬਾਈ ਸਾਈ।
ਸਾਈ ਕੱਢ।
ਲਿਆ ਲਿਆ।
ਹਾਂ, ਲਿਆ ਸਾਈ ਕੱਢ। ਉਹ ਕੋਈ ਨਹੀਂ, ਉਹ ਮੈਂ ਆ ਮਾੜਾ ਜਿਹਾ ਕਰਦੀ ਕਰਦੀ ਯਾਰ, ਕੋਈ ਨਹੀਂ।
8 ਦਾ ਨਹੀਂ। ਕਿੰਨੇ ਦਾ? ਠੀਕ ਆ ਯਾਰ।
ਇਹ 8500 ਦੇ ਖੜਾ ਯਾਰ।
ਨਹੀਂ ਨਹੀਂ, ਠੀਕ ਆ ਯਾਰ।
ਬੱਕਰਾ ਵੀ ਵੇਖ ਲੈਣਾ, ਕੁਆਲਿਟੀ ਵਾਲਾ ਬੱਕਰਾ। ਬੱਕਰਾ 10,000 ਰੁਪਏ।
10,000 ਵਰਗੇ ਤੈਨੂੰ ਗੱਤੇ ਦੇਈ ਜਾਂਦੇ ਆ, 100 ਦੀ ਕਾਪੀ ਵੇਖਾਂ।
ਇੱਕ ਹੱਥ ਹੀ ਚੱਲਣੇ ਆ ਤੇਰੇ।
ਹਾਂ, ਇੱਕ ਹੱਥ ਚੱਲਣੇ ਆ, ਵੇਖ ਉਧਰ।
ਕੋਈ ਨਹੀਂ, ਇਹ ਤਾਂ ਆਉਂਦੇ ਜਾਂਦੇ।
ਕੜਕਣੇ।
ਚੋਰ ਦੀਆਂ ਗੱਲਾਂ ਦਾ।
ਹਾਂ, ਲੈ ਬੱਕਰਾ ਮਹਿਕ ਤੋਂ ਦਵਾਇਆ ਆਪਾਂ ਬਾਈਆਂ ਨੂੰ।
ਸਾਰੇ ਫੜਾ।
ਕੋਈ ਨੀ। ਗਿਣ ਲਾ, ਗਿਣ ਲਾ, ਕੋਈ ਨਹੀਂ।
ਆ ਲੈ 8 ਦਾ ਹੋ ਗਿਆ। ਨਹੀਂ, ਉਹ ਠੀਕ ਆ। ਨਹੀਂ ਆ ਮੰਨ ਜਾ ਯਾਰ।
ਨਹੀਂ, ਮਤਲਬ ਮੈਂ ਤੈਨੂੰ ਆਖਿਆ, ਆਪਾਂ ਤੇ ਉਹ ਗੱਲ ਹੀ ਨਹੀਂ ਕੀਤੀ ਯਾਰ, ਕੱਚੀ ਗੱਲ ਹੀ ਨਹੀਂ ਕੀਤੀ।
8 ਲਾ ਦਾ। 8500 ਦਾ।
ਇਹ ਕਿੰਨੇ ਦਾ ਕਹਿੰਦਾ? 85 ਦਾ। ਚਲ ਪਰੇ।
ਚੱਲ ਲਿਖਾਈ ਕਰਾ
ਦੇਣਗੇ ਯਾਰ।
ਨਹੀਂ ਨਹੀਂ।
ਓਏ ਹੋ ਗਿਆ ਯਾਰ।
ਮੰਨ ਯਾਰ ਗੱਲ, ਵਗ ਗਿਆ ਯਾਰ।
ਲਿਖਾਈ ਮੈਂ ਕਰਾ ਦੂੰਗਾ।
ਓਏ ਲਿਖਾਈ ਕਰਾ ਦੇਣਗੇ ਯਾਰ। ਓ ਫੜਾ ਯਾਰ ਬਾਈ, ਗਿਣਾ ਦੇ, ਕੋਈ ਨਹੀਂ, ਗੱਤੇ ਗਿਣਾ।
ਠੀਕ ਆ ਯਾਰ। ਉਹ ਜਾ ਪਰੇ।
ਓਏ ਯਾਰ ਬਾਈ।
ਬੱਕਰਾ ਹੀ ਵੇਖ ਲਾ ਤੂੰ, ਮਰੀ ਜਾਂਦਾ।
ਠੀਕ ਆ, ਹੋ ਗਿਆ।
ਲੈ ਵੀ ਤੁਸੀਂ ਰੌਣਕਾਂ ਦੇਖ ਸਕਦੇ ਹੋ ਬੱਕਰਾ ਮੰਡੀ ਦੀਆਂ। ਹਾਂ, ਲਗਾ ਦੇਣਗੇ ਯਾਰ, ਕੋਈ ਨਹੀਂ। ਮੈਂ ਕਹਾਂ
ਲਿਖਾਈ ਮੈਂ ਕਰਾ ਦੂੰ।
ਕਾਪੀ ਲਿਆ ਚੱਕ ਕੇ। ਵਾਹ, ਠੀਕ ਆ ਯਾਰ।
ਲਿਖਾਈ ਆਪੋ ਆਪਣੀ ਫੜਾ।
ਚੱਲ ਠੀਕ ਆ।
ਉਹ ਹੋ ਗਿਆ ਯਾਰ, ਕੋਈ ਨਹੀਂ।
ਉਹ ਠੀਕ ਆ ਯਾਰ, ਦੇ ਦੇ।
ਲਿਖਾਈ ਆਪਾਂ ਕਰਾ ਲਾਂਗੇ 8000 ਜਾਂ 200 ਲੱਗੂ।
ਮੇਰੀ ਗੱਲ ਸੁਣੋ, 8500 ਚ ਲਿਖਾਈ।
ਉਹੀ ਦਾਣਾ ਜਾ ਬਸ ਲੈ ਚੱਲ ਚੱਲ ਹੋ ਗਿਆ।
200 ਘਟ ਗਏ ਨਹੀਂ? 200 ਤਾਂ ਉਹ ਘਟ ਗਿਆ।
ਸਹੀ ਹੈ, ਸਹੀ ਹੈ।
ਜਾ ਤੁਸੀਂ
ਦੇ ਪੈ ਕਰਤਾ, ਹੋ ਗਿਆ ਬਸ ਲਿਖਾਈ।
ਹਾਂ ਹਾਂ, ਸਹੀ ਗੱਲ ਆ, 200 ਪਿੱਛੇ ਥੋੜੀ ਜਾਨਵਰ ਛੱਡਣਾ। ਗਿਣਾ ਦੇ ਯਾਰ।
ਜੋ ਲੈਣਾ ਹੀ ਆ ਫਿਰ ਜ਼ਿਆਦੇ ਹੋਵੇ ਨਾ ਫਿਰ ਤਾਂ ਕਰਾਂਦਾ। 500 ਰੁਪਏ ਵੀ ਕਿੰਨੀ ਗੱਲ।
ਉਹ ਗਿਣ ਲਾ ਯਾਰ ਇੱਕ ਵਾਰੀ ਮੈਂ ਕਹਾਂ।
ਗਿਣ ਲਾ ਵੀ ਗਿਣ ਲਾ ਪੈਸੇ ਆਪਦੇ।
ਕਾਪੀ ਲਿਆ ਚੱਕ ਕੇ, ਕਿੱਥੇ ਆ ਕਾਪੀ, ਕਿੱਥੇ ਆ?
ਉਹ ਉੱਥੇ ਪਈ ਆ। ਠੀਕ ਆ ਬਾਈ। ਕਿਹੜਾ ਪਿੰਡ ਸੀ ਬਾਈ ਆਪਣਾ? ਵਧਾਈਆਂ। ਠੀਕ ਆ, ਠੀਕ ਆ।
ਪਿੰਡ ਕਿੱਥੇ ਆ?
ਠੀਕ, ਉਹ ਵੀ ਉਹਦੇ ਵਿੱਚ ਹੀ ਆ ਕਾਪੀ ਦੇ। ਲੈ ਵੀ ਦੋਸਤੋ, ਆ ਬੱਕਰਾ ਦਵਾਤਾ ਵਧਾਈਆਂ ਦੀਆਂ ਢਾਣੀਆਂ ਤੋਂ ਸੀ ਬਾਈ ਤੇ ਮਹਿਕ ਤੋਂ। ਲੈ ਵੀ ਆਹ ਬੱਕਰੇ ਦਾ ਸੌਦਾ ਹੋਇਆ 8500 ਦੇ ਵਿੱਚ, ਲਿਖਾਈ ਉਹਨਾਂ ਬਾਈਆਂ ਨੇ ਕਰਾਉਣੀ ਆ। ਬਾਈ ਦੀ ਆ ਕਿ ਮਹਿਕ ਦੀ ਆ? ਮਹਿਕ ਦੀ ਆ ਲਿਖਾਈ ਸੱਚ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ, ਹਰ ਸ਼ੁੱਕਰਵਾਰ ਬੱਕਰਾ ਮੰਡੀ ਲੱਗਦੀ ਦੋਸਤੋ। ਬਹੁਤ ਚੰਗੇ ਜਾਨਵਰ ਆਉਂਦੇ ਤੇ ਬਹੁਤ ਚੰਗੇ ਸੌਦੇ ਹੁੰਦੇ ਆ। ਲੈ ਵੀ ਦੋਸਤੋ, ਸੁਖ ਭਲਾਈਆਂ ਨੇ ਵੇਚੀ ਆ ਆਹ ਬੱਕਰੀ 11,000 ਚ, ਲਿਖਾਈ ਆਪੋ ਆਪਣੀ ਆ। ਬਾਈ, ਕਿੰਨਾ ਟਾਈਮ ਰਹਿੰਦਾ ਸੂਣ ਚ ਇਹ?
3.5 ਮਹੀਨੇ ਗੱਭਣ ਆ ਬਾਈ।
3.5 ਮਹੀਨੇ ਦੀ। ਠੀਕ ਆ, ਗਾਰੰਟੀ ਚ ਗੱਭਣ ਆ ਬਾਈ?
ਜਮਾਂ ਬਾਈ।
ਠੀਕ ਆ।
ਮਾਰ ਦੇ ਮਾਰੀ ਚੱਲ।
ਨਹੀਂ ਨਹੀਂ, ਸਹੀ ਗੱਲ ਆ ਨਾ। ਹਾਂ, ਨਹੀਂ ਨਹੀਂ, ਠੀਕ ਆ।
ਵੇਖ ਲੈ ਬਾਈ ਤੋਰ ਕੇ।
ਤੋਰ ਤਾਰ ਕੇ ਵੇਖ ਲੈ ਬਾਈ। ਕਿਹੜਾ ਪਿੰਡ ਸੀ ਬਾਈ ਆਪਣਾ?
ਗੂਗਲ ਪੇ ਕਰਾ ਲਾ ਬਈ।
ਰਾਣੀ ਵਾਲਾ। ਲੈ ਬਾਈ।
ਬਾਈ ਤੋਰ ਕੇ ਵੇਖ ਲਾ।
ਰਾਣੀ। ਹਾਂ।
ਗੱਬਣ ਦੀ ਗਾਰੰਟੀ ਹੈ ਜਿਹੜੀ ਗੱਲ ਹੈਗੀ ਆ।
ਹਾਂ।
ਲੋਕ ਲਾ ਲਾ।
ਨਹੀਂ ਨਹੀਂ, ਉਹ ਤਾਂ ਦਿਸੀ ਜਾਂਦੀ ਆ, ਰਾਣੀ ਵਾਲੇ ਤੋਂ ਆਏ ਸੀ ਬਾਈ ਹੋਰੀ।
ਵੇਖ ਲਾ ਤੂੰ
ਤੋਰ ਤਾਰ ਕੇ ਵੇਖ ਲੈ ਬਾਈ ਆਪਦੀ। 11,000 ਚ ਲਿਖਾਈ ਆਪੋ ਆਪਣੀ ਕੀਤੀ ਆ। ਠੀਕ ਆ ਬਾਈ। ਹਾਂ, ਬੰਨ ਲਾ ਭਾਵੇਂ ਇੱਥੇ ਬੰਨ ਲਾ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਦੋਸਤੋ, ਬਹੁਤ ਚੰਗੇ ਸੌਦੇ ਹੁੰਦੇ ਨੇ, ਬਹੁਤ ਚੰਗੇ ਜਾਨਵਰ ਹੁੰਦੇ।
ਵੇੜ ਹੁੰਦਾ।